ਸਰ, ਬਲਟਾਣਾ ਇਲਾਕੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ 'ਚ ਕੁਝ ਨਕਾਬਪੋਸ਼ ਮਹਿਲਾ ਘੁੰਮ ਰਹੀਆਂ ਨੇ। ਕੋਈ ਵਾਰਦਾਤ ਨੂੰ ਅੰਜਾਮ ਦਿੱਤੀ ਗਈ ਹੈ ਇਹਨਾਂ ਵੱਲੋਂ? ਇਹ ਕੀ ਕਾਰਵਾਈ ਕੀਤੀ ਹੈ?
ਹਾਂਜੀ, ਸੋਸ਼ਲ ਮੀਡੀਆ ਦੇ ਉੱਤੇ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ 'ਚ ਬਲਟਾਣਾ ਦੀ ਮੇਨ ਮਾਰਕੀਟ ਹੈ ਜਿਹੜੀ, ਉੱਥੇ ਤਿੰਨ ਕੁ ਵਜੇ ਅਹ, ਪੰਜ ਤੋਂ ਛੇ ਲੇਡੀਜ਼ ਸ਼ੱਕੀ ਹਾਲਤ 'ਚ ਘੁੰਮਦੀਆਂ ਦੇਖੀਆਂ ਗਈਆਂ, ਜਿਨ੍ਹਾਂ 'ਚੋਂ ਇੱਕ ਨੇ ਇੱਕ ਕਬਾੜ ਵਾਲਾ ਥੈਲਾ ਹੀ ਪਾਇਆ ਸੀ ਗਲ ਦੇ ਵਿੱਚ। ਅਸੀਂ ਇਹਦੇ ਬਾਰੇ ਅੱਗੇ C C T V ਕੈਮਰੇ ਚੈੱਕ ਕੀਤੇ, ਜਿਸ ਤੋਂ ਪਾਇਆ ਗਿਆ ਕਿ ਅੱਗੇ ਪੰਚਕੂਲੇ ਸਾਈਡ ਉੱਨੀ ਸੈਕਟਰ ਦੇ ਵਿੱਚ ਇਹਨਾਂ ਦਾ ਇੱਕ ਆਟੋ ਖੜ੍ਹਾ ਸੀ। ਉਹ ਆਟੋ 'ਤੇ ਬੈਠ ਕੇ ਰੇਲਵੇ ਲਾਈਨ ਦੇ ਨਾਲ ਨਾਲ ਹੁੰਦੇ ਹੋਏ ਫਲਾਈਓਵਰ ਦੇ ਨੀਚੇ ਤੋਂ ਜ਼ੀਰਕਪੁਰ ਵਾਲੇ ਪਾਸੇ ਮੁੜ ਗਈਆਂ। ਇਸ ਤੋਂ ਅੱਗੇ ਅਸੀਂ ਹਾਲੇ ਕੈਮਰੇ ਚੈੱਕ ਕਰ ਰਹੇ ਹਾਂ। ਔਰ ਅੱਜ ਅਸੀਂ ਚੈਕਿੰਗ ਦੇ ਦੌਰਾਨ ਅ, ਕਲਗੀਧਰ ਮਾਰਕੀਟ ਬਲਟਾਣਾ ਮੌਜੂਦ ਸੀਗੇ। ਉੱਥੇ ਸਾਨੂੰ ਦੋ ਲੇਡੀ ਸ਼ੱਕੀ ਹਾਲਤ 'ਚ ਮਿਲੀਆਂ ਸੀ, ਜਿਨ੍ਹਾਂ 'ਚੋਂ ਇੱਕ ਅ, ਮੌਕੇ ਦਾ ਫਾਇਦਾ ਉਠਾ ਅ, ਉਠਾ ਕੇ ਉੱਥੋਂ ਭੱਜਣ 'ਚ ਕਾਮਯਾਬ ਹੋ ਗਈ। ਇੱਕ ਨੂੰ ਅਸੀਂ ਅ, ਫੜਿਆ ਜੀ। ਉਹਨੇ ਆਪਣਾ ਹਾਲੇ ਨਾਂ ਹੀ ਦੱਸਿਆ, ਮਾਇਆ ਨਾਂ ਦੱਸਿਆ ਜੀ, ਹਾਲੇ ਆਪਣਾ ਬੈਕਗ੍ਰਾਉਂਡ ਨਹੀਂ ਦੱਸ ਰਹੀ ਕੁਛ ਵੀ। ਔਰ ਇਹ ਪ੍ਰਵਾਸੀ ਜਾਪਦੀ ਹੈ। ਹਾਲੇ ਇਹਨੂੰ ਸਾਨੂੰ ਡਾਊਟ ਹੈ ਕਿ ਇਹ ਕਿਸੇ ਚੋਰੀ ਦੇ ਘਟਨਾਵਾਂ 'ਚ ਵੀ ਸ਼ਾਮਲ ਹੋ ਸਕਦੀ। ਇਹਦੇ ਬਾਰੇ ਹਾਲੇ ਪੜਤਾਲ ਜਾਰੀ ਤੇ ਇਹਦੀਆਂ ਬਾਕੀ ਦੀਆਂ ਜਿਹੜੀ ਨਾਲ ਦੀ ਸਾਥਣਾਂ, ਉਹਨਾਂ ਬਾਰੇ ਪੁੱਛਗਿੱਛ ਜਾਰੀ ਹੈ ਸਾਡੀ।
ਸਰ, ਇਹ ਜਿਹੜੀ ਅ, ਬਲਟਾਣੇ 'ਚ ਬੀਤੇ ਦਿਨੀ ਵਾਰਦਾਤਾਂ ਹੋਈਆਂ, ਉਹਨਾਂ 'ਚ ਵੀ ਇਹ ਸ਼ਾਮਲ ਹੋ ਸਕਦੇ, ਕਿਉਂਕਿ ਰਾਤ ਨੂੰ ਘੁੰਮਦੀਆਂ ਨੇ ਮੂੰਹ ਲੁਕੋ ਕੇ?
ਹਾਂਜੀ, ਸ਼ੱਕ ਹੈ ਜੀ ਸਾਨੂੰ ਇਹਦੇ ਬਾਰੇ, ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।